ਇੱਕ ਅਸੀਂ ਕੋਸ਼ਿਸ਼ ਕਰਿਆ ਕਰੀਏ ਕਿ ਜਿਹੜਾ ਸਾਡਾ ਵੈਨਸਡੇ ਹੁੰਦਾ ਹੈ ਨਾ, ਬੁੱਧਵਾਰ ਦਾ ਦਿਨ, ਉਹ ਵਾਲੇ ਦਿਨ ਹੀ ਅਸੀਂ ਆਫਰਸ ਕੱਢਿਆ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੁਹਾਨੂੰ ਬੋਲਿਆ ਸੀਗਾ ਕਿ ਕੋਸ਼ਿਸ਼ ਕਰਨੀ ਹੈ ਕਿ ਆਲਮੋਸਟ ਅਸੀਂ ਹੁਣ ਰੋਜ਼ ਹੀ ਕੁਛ ਨਾ ਕੁਛ ਤੁਹਾਡੇ ਲਈ ਲੈ ਕੇ ਆਇਆ ਕਰੀਏ। ਜਿੱਦਾਂ ਅੱਜ ਦੀ ਕਲੈਕਸ਼ਨ ਜਿਹੜੀ ਹੋਏਗੀ, ਉਹ ਸਿਰਫ ਜਾਰਜਟ ਫੈਬਰਿਕ ਹੋਏਗਾ ਔਰ ਜਾਰਜਟ ਦੇ ਉੱਪਰ ਕਿਸੇ ਤੇ ਸਕਰੀਨ ਹੋਏਗਾ, ਕਿਸੇ ਤੇ ਮਲਟੀ ਬਲੌਕ ਹੋਏਗਾ। ਚਾਰ ਪੀਸਿਸ ਨੇ ਬਸ। ਤੇ ਇੱਕ ਅਸੀਂ ਕੋਸ਼ਿਸ਼ ਕਰਿਆ ਕਰੀਏ ਕਿ ਜਿਹੜਾ ਸਾਡਾ ਵੈਨਸਡੇ ਹੁੰਦਾ ਹੈ ਨਾ, ਬੁੱਧਵਾਰ ਦਾ ਦਿਨ, ਉਹ ਵਾਲੇ ਦਿਨ ਹੀ ਅਸੀਂ ਆਫਰਸ ਕੱਢਿਆ ਕਰਾਂਗੇ, ਠੀਕ ਹੈ ਜੀ। ਤੇ ਜਿਹੜਾ ਵੀਡੀਓ ਦਾ ਲਾਸਟ ਇੱਕ ਅਸੀਂ ਇੱਕ ਬਣਾਇਆ ਹੋਇਆ ਹੈ ਕਿ ਧਮਾਕਾ ਆਫਰ, ਉਹ ਤੇ ਕਰਨਾ ਹੀ ਕਰਨਾ ਹੈ, ਉਹ ਅੱਜ ਵੀ ਕਰਾਂਗੇ ਜੀ, ਠੀਕ ਹੈ ਜੀ, ਵੀਡੀਓ ਦੇ ਲਾਸਟ ਵਿੱਚ। ਤੇ ਇੱਕ ਸੂਟ ਮੈਂ ਆ ਖੁਦ ਵੀ ਦੇਖੋ ਜਿਹੜਾ ਵੇਅਰ ਕੀਤਾ ਹੋਇਆ, ਹੁਣ ਇਦਾਂ ਦੇ ਹੀ ਚੱਲਨੇ ਆ। This is pure linen cotton. ਇਹ ਸੈਲਫ ਦੇ ਵਿੱਚ ਹੈਗੀ ਹੈ, ਥੋੜੀ ਥੋੜੀ ਇਹਦੇ ਚ ਲਾਈਨਿੰਗ ਹੈਗੀ ਹੈ, ਠੀਕ ਹੈ। ਥੋੜਾ ਦੂਰੋਂ ਦਿਖਾ ਰਹੀ ਹਾਂ ਤੁਹਾਨੂੰ, ਆ ਦੇਖੋ, ਐਦਾਂ ਇਹਦੇ ਤੇ ਨਾ ਐਮਬੋਸ ਵਰਕ ਪਲੱਸ ਮਿਲਕੀ ਦੋ ਚੀਜ਼ਾਂ ਹੋਈਆਂ ਹੋਈਆਂ। ਬਾਟਮ ਇਹਦੀ ਪਲੇਨ ਹੈ, ਠੀਕ ਹੈ। ਆ ਦੇਖੋ, ਤੁਹਾਨੂੰ ਲਾਗੇ ਵੀ ਦਿਖਾ ਰਹੇ ਹਾਂ। ਦੁਪੱਟਾ ਇਹਦਾ ਬੜਾ ਅੱਛਾ ਲਾਈਨਿੰਗ ਵਾਲਾ ਟੈਬੀ, ਠੀਕ ਹੈ। ਆਸੇ-ਪਾਸੇ ਉਹਦੇ ਫਿਰ ਸਟਿਚ ਨੂੰ ਅਸੀਂ ਮਤਲਬ ਲੇਸ ਵਰਕ ਕਰਵਾ ਕੇ ਕਰਵਾ ਲਿਆ। ਆ ਦੇਖੋ, ਜਿੱਦਾਂ ਬਾਹਾਂ ਤੇ ਐਦਾਂ ਮਿਲਕੀ ਦੇ ਦੋ ਫਲਾਵਰਸ ਸੀਗੇ, ਉਹਨਾਂ ਨੂੰ ਲੇਸ ਵਰਕ ਕਰਕੇ ਅਸੀਂ ਕਰਵਾ ਲਿਆ, ਠੀਕ ਹੈ। ਦੁਪੱਟਾ ਪੂਰਾ, ਦੁਪੱਟੇ ਦੇ ਉੱਪਰ ਵੀ ਐਮਬੋਸ ਦਾ ਵਰਕ ਹੋਇਆ ਹੋਇਆ। ਔਰ ਇਹਨੂੰ ਮੈਂ ਕਿੰਨੀ ਵਾਰੀ ਧੋ ਵੀ ਪਾ ਲਿਆ ਹੋਇਆ, ਐਦਾਂ ਦਾ ਐਦਾਂ ਹੀ ਹੈ ਜੀ, ਇਹਨੂੰ ਕੁਝ ਨਹੀਂ ਹੋਇਆ, ਨਾ ਇਹਦੇ ਕੰਮ ਨੂੰ ਕੁਝ ਹੋਇਆ। ਬਸ ਇਹ ਹੈ ਕਿ ਤੁਹਾਨੂੰ ਥੋੜਾ ਜਿਹਾ ਕੱਪੜੇ ਦਾ ਧਿਆਨ ਰੱਖਣਾ ਪੈਂਦਾ ਹੈ ਤੇ ਫਿਰ ਫੈਬਰਿਕ ਨੂੰ ਕੁਝ ਨਹੀਂ ਹੁੰਦਾ, ਠੀਕ ਹੈ ਜੀ। ਸਟਾਰਟ ਕਰ ਰਹੇ ਹਾਂ, ਹੈਗਾ ਜੀ ਰਸਟ ਕਲਰ ਜਿਹੜਾ ਮੈਂ ਖੁਦ ਵੇਅਰ ਕੀਤਾ ਹੈ, ਠੀਕ ਹੈ। ਹੁਣ ਸਟਾਰਟ ਕਰ ਰਹੇ ਹਾਂ ਤੇ ਜਾਰਜਟ ਤੋਂ ਸਟਾਰਟ ਕਰ ਰਹੇ ਹਾਂ, ਠੀਕ ਹੈ। ਚਾਰ ਪੀਸਿਸ ਹੋਣਗੇ, ਲਾਸਟ ਵਿੱਚ ਇੱਕ ਧਮਾਕਾ ਤੇ ਉਹ ਅਸੀਂ ਕਰਨਾ ਹੀ ਕਰਨਾ ਹੈ, ਠੀਕ ਹੈ ਜੀ। ਆ ਲਾਸਟ ਪੀਸ, ਅਬ ਸੌਰੀ, ਲਾਸਟ ਕਹਿ ਰਹੀ ਹਾਂ ਜੀ, ਹਲੇ ਤਾਂ ਆਪਾਂ ਸ਼ੁਰੂ ਕੀਤਾ ਹੈ। ਤੇ ਆ ਦੇਖੋ, ਸਟਾਰਟ ਕਰ ਰਹੇ ਹਾਂ ਆਪਾਂ। ਬਹੁਤ ਸੋਹਣਾ ਪੀਸ ਹੈ ਜੀ ਇਹ। ਇਹ ਹੈਗਾ ਸਕਰੀਨ ਤੇ ਪਲੱਸ ਐਮਬ੍ਰੋਇਡਰੀ, ਮਤਲਬ ਸਕਰੀਨ ਨੂੰ ਐਮਬ੍ਰੋਇਡਰੀ ਦੇ ਨਾਲ ਹਾਈਲਾਈਟ ਕੀਤਾ ਹੋਇਆ ਹੈ। ਬਹੁਤ ਸੋਹਣਾ ਪੀਸ ਹੈ, ਆ ਦੇਖੋ, ਠੀਕ ਹੈ ਜੀ। ਇੱਦਾਂ ਇਹਦਾ ਗਲਾ ਬਣਿਆ ਹੋਇਆ ਹੈ, ਲਾਗੇ ਵੀ ਦਿਖਾ ਰਹੀ ਹਾਂ ਤੁਹਾਨੂੰ, ਇੱਦਾਂ ਆਏਗਾ ਇਹ, ਠੀਕ ਹੈ। ਬਹੁਤ ਪਿਆਰਾ ਪੀਸ ਹੈ, ਲਾਗੇ ਵੀ ਦਿਖਾ ਰਹੇ ਹਾਂ। ਆ ਦੇਖੋ, ਬਿਊਟੀਫੁਲ ਪੀਸ। ਆ ਦੇਖੋ, ਐਮਬ੍ਰੋਇਡਰੀ ਦੇ ਨਾਲ ਹਾਈਲਾਈਟ ਕੀਤੇ ਹੋਏ ਨੇ, ਠੀਕ ਹੈ ਜੀ। ਲਾਗੇ ਦਿਖਾ ਦਿੰਨੇ ਹਾਂ ਅਸੀਂ। ਆ ਦੇਖੋ, ਆ ਜਿਹੜੇ ਛੋਟੇ ਛੋਟੇ ਫਲਾਵਰਸ ਆ, ਸਿਰਫ ਉਹਨਾਂ ਨੂੰ ਔਰ ਮੈਰੂਨ ਕਲਰ ਦਾ ਜਿਹੜਾ ਵਰਕ ਆ, ਉਹਨੂੰ ਅਸੀਂ ਐਮਬ੍ਰੋਇਡਰੀ ਨਾਲ ਹਾਈਲਾਈਟ ਕੀਤਾ ਹੋਇਆ ਹੈ, ਠੀਕ ਹੈ। ਔਰ ਇਹ ਵਾਲਾ ਜਿਹੜਾ ਕੰਮ ਹੈ, ਇਹ ਆਏਗਾ ਬਾਟਮ ਉੱਪਰ। ਇਹ ਹੈਗਾ ਲਾਈਟ ਮਸਟਰਡ ਕਲਰ ਹੈ ਇਹ, ਠੀਕ ਹੈ ਜੀ। ਤੇ ਇਹਦੀ ਬੈਕ ਵੀ ਦਿਖਾ ਦਿੰਨੇ ਆ ਤੁਹਾਨੂੰ। ਆ ਦੇਖੋ, ਆਏਗੀ ਇਹਦੀ ਏਦਾਂ ਬੈਕ ਆਏਗੀ, ਠੀਕ ਹੈ? ਔਰ ਨੀਚੇ ਇਹਦੇ ਇਦਾਂ ਹੀ ਬਾਰਡਰ ਹੈ। ਬਹੁਤ ਸੋਹਣਾ ਪੀਸ ਹੈ। ਇਦਾਂ ਹੀ ਇਹਦੀਆਂ ਬਾਹਾਂ ਬਣੀਆਂ ਹੋਈਆਂ ਔਰ ਪਲੱਸ ਬਾਟਮ ਤੇ ਵਰਕ ਹੈਗਾ। ਤੇ ਪ੍ਰਾਈਸ ਦੱਸ ਦਿੰਨੇ ਆ, ਦੁਪੱਟਾ ਵੀ ਲੈ ਕੇ ਦੇਖ ਲਈਏ। ਆ ਦੇਖੋ ਜੀ ਦੁਪੱਟਾ, ਦੁਪੱਟੇ ਦੇ ਸਾਈਡ ਦੇ ਉੱਪਰ ਐਦਾਂ ਹੀ ਥੋੜਾ ਡਾਰਕ ਮਸਟਰਡ ਕਲਰ ਕੰਟਰਾਸਟ ਤੋਂ, ਮਤਲਬ ਸ਼ੇਡ ਡਾਰਕਰ ਕਰਕੇ ਦੁਪੱਟੇ ਦੇ ਆਸੇ-ਪਾਸੇ ਉਹਦੀ ਲਾਈਨਿੰਗ ਦੇਤੀ ਹੈ ਔਰ ਸਾਰਾ ਦੁਪੱਟਾ ਐਦਾਂ ਉਹੀ ਫਲਾਵਰਸ ਦੇ ਨਾਲ ਫੁੱਲ ਕਰਕੇ ਔਰ ਸਾਈਡਸ ਦੇ ਉੱਪਰ ਜਿੱਦਾਂ ਗਲੇ ਉੱਪਰ ਉਹ ਚੈੱਕ ਕਰਕੇ ਪੈਨਲ ਜਿਹਾ ਬਣਾਇਆ ਹੋਇਆ ਹੈ, ਉਦਾਂ ਹੀ ਦੁਪੱਟੇ ਦੇ ਪੱਲਿਆਂ ਦੇ ਕਰਤਾ ਹੈ। ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਤੁਹਾਨੂੰ ਦੱਸ ਰਹੇ ਹਾਂ ਅਸੀਂ, ਇਹ ਹੈਗਾ ਜੇ ਅਠਾਈ ਪੰਜਾਹ ਦਾ। ਠੀਕ ਹੈ ਜੀ। ਅੱਛੀ ਵਾਲੀ ਜਾਰਜਟ ਹੈ, ਚੁੱਭਣ ਵਾਲੀ ਨਹੀਂ ਹੈਗੀ, ਬੜੀ ਸੌਫਟ ਜੀ ਜਾਰਜਟ ਹੈ ਔਰ ਰੇਟ ਹੈਗਾ ਜੀ ਅਠਾਈ ਸੌ ਪੰਜਾਹ, ਸਿੰਗਲ ਪੀਸ ਸਿੰਗਲ ਕਲਰ। ਠੀਕ ਹੈ, ਓਕੇ। ਹੁਣ ਨੈਕਸਟ ਜਿਹੜਾ ਹੈ ਉਹ ਹੈਗਾ ਸਕਰੀਨ ਪਲੱਸ ਬਲੌਕ। ਇਹ ਵੀ ਬਹੁਤ ਪਿਆਰਾ ਚੀਜ਼ ਹੈ। ਕਲਰ ਕੰਬੀਨੇਸ਼ਨ ਜਿਹੜਾ ਇਹਦਾ ਬਹੁਤ ਵਧੀਆ ਹੈ ਜੀ, ਵੀ ਤੁਹਾਨੂੰ ਦਿਖਾਉਨੇ ਆ ਅਸੀਂ। ਬਹੁਤ ਪਿਆਰੀ ਚੀਜ਼ ਹੈ ਇਹ, ਸਕਰੀਨ ਹੈ ਇਹ ਵੀ, ਠੀਕ ਹੈ। ਕਲਰ ਇਹਦੇ ਚ ਅਸੀਂ ਚੇਂਜ ਕਰਤਾ ਹੈ, ਹੁਣ ਇਹ ਆਏਗਾ ਏਦਾਂ, ਠੀਕ ਹੈ ਜੀ। ਆਏਗੀ ਇਹਦੀ ਫਰੰਟ, ਦੇਖੋ ਕਿੰਨਾ ਪਿਆਰਾ ਹੈ, ਸਕਾਈ ਜਿਹਾ ਕਲਰ ਆ ਔਰ ਸਕਾਈ ਕਲਰ ਦੇ ਉੱਪਰ ਬਲੂ ਕਲਰ ਦੇ ਨਾਲ ਬਲੌਕ ਕੀਤਾ ਹੋਇਆ ਹੈ, ਪਲੱਸ ਸਕਰੀਨ ਹੈ। ਦੇਖੋ, ਵੈਰੀ ਬਿਊਟੀਫੁਲ ਪੀਸ, ਠੀਕ ਹੈ। ਔਰ ਇਹ ਆਏਗੀ ਜੀ ਇਹਦੀ ਬਾਟਮ, ਸਾਰੇ ਸੂਟ ਉੱਪਰ ਸਕਰੀਨ ਹੀ ਹੈ, ਠੀਕ ਹੈ ਜੀ। ਔਰ ਇਹ ਆਉਣੀ ਹੈ ਜੀ ਇਹਦੀ ਬੈਕ। ਆ ਦੇਖੋ, ਲਾਈਕ ਬੈਕ ਔਰ ਫਰੰਟ ਆਲਮੋਸਟ ਸੇਮ ਸੇਮ ਹੀ ਹੈ, ਬਸ ਫਰੰਟ ਦੇ ਉੱਪਰ ਥੋੜਾ ਫਲਾਵਰਸ ਦਾ ਪੈਟਰਨ ਚੇਂਜ ਹੈ, ਮਤਲਬ pattern in the sense position change ਹੈ, ਅਦਰਵਾਈਜ਼ ਸੇਮ ਹੀ ਹੈ, ਠੀਕ ਹੈ। ਇਦਾਂ ਹੀ ਇਹਦੀਆਂ ਬਾਹਾਂ ਬਣੀਆਂ ਹੋਣੀਆਂ। ਤੇ ਇਹ ਨਾ ਲਾਈਨਿੰਗ ਵਾਲੀ ਜਾਰਜਟ ਆ, ਜਿਹੜਾ ਪਹਿਲਾਂ ਦਿਖਾਇਆ ਸੀਗਾ ਉਹ ਪਲੇਨ ਜਾਰਜਟ ਸੀਗੀ, ਇਹ ਲਾਈਨਿੰਗ ਵਾਲੀ ਜਾਰਜਟ ਹੋਏਗੀ, ਮਤਲਬ ਸੈਲਫ ਦੇ ਵਿੱਚ। ਤੁਹਾਨੂੰ ਲਾਗਿਓਂ ਦਿਖਾ ਰਹੇ ਹਾਂ। ਆ ਦੇਖੋ, ਇਹ ਥੋੜੀ ਜਿਹੀ ਕੋਸਟਲੀ ਹੁੰਦੀ ਹੈ, ਨਾਰਮਲ ਜਾਰਜਟ ਨਾਲੋਂ, ਠੀਕ ਹੈ। ਆ ਦੇਖੋ, ਵੈਰੀ ਬਿਊਟੀਫੁਲ ਪੀਸ ਔਰ ਇਹ ਬਾਰਾਂ ਮਹੀਨੇ ਪੈਣ ਵਾਲਾ ਹੈ ਜੀ। ਹੁਣ ਜਿੱਦਾਂ ਕਈ ਪੁੱਛਦੇ ਆ ਨਾ, ਤੁਸੀਂ ਸ਼ਿਫੋਨ, ਜਾਰਜਟ ਔਰ ਕਾਟਨ ਇਹ ਤਿੰਨੋਂ ਚੀਜ਼ਾਂ ਵੇਅਰ ਕਰ ਸਕਦੇ ਹੋ ਹੁਣ ਇਸ ਟਾਈਮ। ਥੋੜੇ ਜਿਹੇ ਮੰਥ ਦੇ ਵਿੱਚ, ਜਿੱਦਾਂ ਪੂਰਾ ਜੂਨ ਐਂਡ ਜੁਲਾਈ ਆਉਂਦਾ ਹੁੰਦਾ, ਥੋੜਾ ਉਹਦੇ ਚ ਚਾਹੇ ਹੁੰਦਾ ਹੈ ਕਿ ਕਈ ਵਾਰੀ ਨਹੀਂ ਵੇਅਰ ਹੁੰਦੀ, ਪਰ ਅੱਜ ਕੱਲ੍ਹ ਤਾਂ ਏਸੀਜ਼ 'ਚ ਹੀ ਰਹਿਣਾ ਹੁੰਦਾ ਹੈ, ਸੋ ਇਹ ਕੱਪੜੇ ਆਰਾਮ ਨਾਲ ਵੇਅਰ ਹੋ ਜਾਂਦੇ ਨੇ, ਠੀਕ ਹੈ ਜੀ। ਆਹ ਦੇਖੋ, ਬਹੁਤ ਸੋਹਣਾ ਪੀਸ ਹੈ ਜੀ ਇਹ ਵੀ, ਵੈਰੀ ਬਿਊਟੀਫੁਲ, ਖੁੱਲਾ ਡੁੱਲਾ ਢਾਈ ਮੀਟਰ ਦੁਪੱਟਾ। ਇਹਦਾ ਕਾਸਟ ਰਹੇਗਾ ਜੀ ਉਨੱਤੀ ਸੌ, ਕਿਉਂਕਿ ਤੁਹਾਨੂੰ ਦੱਸਿਆ ਕਿ ਜਿਹੜੀ ਇਹ ਵਾਲੀ ਜਾਰਜਟ ਹੁੰਦੀ ਹੈ, ਇਹ ਇਹਦਾ ਜਿਹੜਾ ਕਾਸਟ ਹੈ ਥੋੜਾ ਜਿਹਾ ਵੱਧ ਹੁੰਦਾ ਹੈ, ਥੋੜੀ ਮਹਿੰਗੀ ਹੁੰਦੀ ਹੈ, ਠੀਕ ਹੈ। ਤੇ ਇਹ ਵੀ ਸਕਾਈ ਕਲਰ ਸੀ ਜੇ, ਉਹ ਵੀ ਸਕਰੀਨ ਸੀ, ਮੈਂ ਬਲੌਕ ਬੋਲਤਾ ਸੀ, ਸੌਰੀ, ਉਹ ਵੀ ਸਕਰੀਨ ਸੀਗਾ। ਇਹ ਹੈਗਾ ਆ ਹੁਣ ਸਾਡਾ ਬਲੌਕ ਪੀਸ, ਮੈਂ ਹੁਣ ਦਿਖਾ ਰਹੀ ਹਾਂ ਤੁਹਾਨੂੰ, ਠੀਕ ਹੈ। ਇਹ ਗੋਲਡਨ ਪਲੱਸ ਬਲੂ, ਠੀਕ ਹੈ, ਗੋਲਡਨ ਪਲੱਸ ਬਲੂ ਦਾ ਵਰਕ ਹੈ ਇਹ, ਠੀਕ ਹੈ ਜੀ। ਮੈਂ ਕਿਹਾ ਪਹਿਲਾਂ ਪ੍ਰਾਈਸ ਆਪਾਂ ਖੁਦ ਪੜ੍ਹ ਲਈਏ, ਫਿਰ ਆਰਾਮ ਨਾਲ ਦੱਸ ਦਾਂਗੇ ਤੁਹਾਨੂੰ। ਇਹ ਵੀ ਬੜੀ ਪਿਆਰਾ ਪੀਸ ਹੈ, ਇਹ ਰੀਸਟਾਕ ਹੁੰਦਾ ਰਹਿੰਦਾ ਹੈ ਸਾਡਾ ਇਹ ਵਾਲਾ ਡਿਜ਼ਾਈਨ। ਇਹ ਨਾ ਇਹ ਵਾਲਾ ਡਿਜ਼ਾਈਨ ਸਾਡਾ ਜ਼ਿਆਦਾ ਬਣਦਾ ਹੁੰਦਾ ਹੈ ਵਾਈਟ ਉੱਪਰ, ਤੇ ਵਾਈਟ ਉੱਪਰ ਤੇ ਬਹੁਤ ਜਲਦੀ ਨਿਕਲਦਾ ਹੈ, ਲੇਕਿਨ ਇਸ ਵਾਰੀ ਅਸੀਂ ਇਹਦੇ ਤੇ ਟਰਾਈ ਕੀਤਾ, ਇਹਦੇ ਤੇ ਵੀ ਬੜੀ ਜਲਦੀ ਨਿਕਲਿਆ। ਇਹ ਐਕਚੁਅਲੀ ਪੀਸ ਹੈ ਹੀ ਬੜਾ ਪਿਆਰਾ, ਅਲੱਗ ਚੀਜ਼ ਹੈ, ਪਾਰਟੀ ਵੇਅਰ ਲੁੱਕ ਵੀ ਹੈ ਔਰ ਸੋਬਰ ਪੀਸ ਵੀ ਹੈ। ਆਹ ਦੇਖੋ, ਇਹਦਾ ਬਲੌਕ ਬੜਾ ਸੋਹਣਾ ਹੈ। ਆਹ ਦੇਖੋ ਜੀ, ਆਹ ਦੇਖੋ, ਬੜਾ ਪਿਆਰਾ ਪੀਸ ਹੈ। ਆਹ ਦੇਖੋ, ਫੁੱਲ ਲੈਂਥ ਵਾਲਾ ਬੰਦਾ ਇਹਨੂੰ ਆਰਾਮ ਨਾਲ ਪਾ ਸਕਦਾ ਹੈ, ਖੁੱਲੀ ਡੁੱਲੀ ਬੰਨੀ ਹੈ ਸ਼ਰਟ ਔਰ ਆਰਾਮ ਨਾਲ ਲੈਂਥ ਦਾ ਕੋਈ ਇਸ਼ੂ ਨਹੀਂ ਆਣਾ। ਆਹ ਦੇਖੋ, ਲਾਗੇ ਦਿਖਾ ਰਹੇ ਹਾਂ, ਆਹ ਦੇਖੋ, ਗੋਲਡਨ ਪਲੱਸ ਬਲੂ ਬਲੌਕ, ਠੀਕ ਹੈ। ਆਹ ਦੇਖੋ ਕਿੰਨਾ ਪਿਆਰਾ ਪੀਸ ਹੈ, ਠੀਕ ਹੈ ਜੀ, very beautiful piece. This is front ਔਰ ਇਹ ਆਣੀ ਜੀ ਬੈਕ। ਬੈਕ ਦੇ ਉੱਪਰ ਇਦਾਂ ਹੀ ਸਾਰੇ ਛੋਟੇ ਛੋਟੇ ਜੇ ਗੋਲਡਨ ਕਲਰ ਦੇ ਨਾਲ ਗੋਲਡਨ ਬਲੌਕ ਯੂਜ਼ ਕਰਕੇ ਛੋਟੇ ਛੋਟੇ ਮੋਟਿਫ ਬਣਾਏ ਹੋਏ ਨੇ। ਆ ਦੇਖੋ, ਠੀਕ ਹੈ। ਔਰ ਘੇਰਾ ਇਦਾਂ ਹੀ, ਥੱਲੇ ਹੈਵੀ ਬਾਰਡਰ ਚੌੜੇ ਵਾਲਾ, ਆ ਦੇਖੋ, ਠੀਕ ਹੈ। ਔਰ ਇਹ ਆਣੀ ਇਹਦੀ bottom with golden block. Colour combination ਇਹਦਾ ਕਮਾਲ ਦਾ ਹੈ, ਠੀਕ ਹੈ। ਔਰ ਇਹ ਮਲਟੀ ਬਲੌਕ ਹੈ, multi block in the sense with golden block, ਠੀਕ ਹੈ। ਗੋਲਡਨ ਬਲੌਕ ਵੀ ਕਾਸਟਲੀ ਹੁੰਦਾ ਹੈ ਨਾਰਮਲ ਬਲੌਕ ਨਾਲੋਂ, ਠੀਕ ਹੈ ਜੀ। ਢਾਈ ਮੀਟਰ ਦੁਪੱਟਾ ਖੁੱਲਾ ਡੁੱਲਾ, ਆ ਦੇਖੋ, ਉਲਟਾ ਫੜਿਆ ਹੋਇਆ ਦੁਪੱਟਾ, ਸਿੱਧਾ ਕਰ ਲਈਏ। ਆਹ ਦੇਖੋ, ਠੀਕ ਹੈ, ਖੁੱਲਾ ਡੁੱਲਾ ਢਾਈ ਮੀਟਰ ਦੁਪੱਟਾ, ਬਹੁਤ ਸੋਹਣਾ ਪੀਸ। ਔਰ ਸਾਰੇ ਦੁਪੱਟੇ ਦੇ ਸਾਈਡਸ ਦੇ ਉੱਪਰ ਇਦਾਂ ਜ਼ਿਗਜ਼ੈਗ ਲਾਈਨ ਕਰਤੀ ਹੈ and with golden block combination. ਬਹੁਤ ਸੋਹਣਾ ਪੀਸ ਹੈ ਜੀ ਇਹ। ਸਕਾਈ ਕਲਰ ਹੈ, ਇਹ ਵੀ ਲਾਈਟ ਸਕਾਈ ਕਲਰ, ਬਹੁਤ ਪਿਆਰਾ ਪੀਸ ਹੈ। ਇਹਦਾ ਪ੍ਰਾਈਸ ਵੀ ਰਹੇਗਾ ਜੇ ਤੁਹਾਨੂੰ ਸਤਾਈ ਸੌ ਦਾ, ਠੀਕ ਹੈ, ਸਤਾਈ ਸੌ, ਸਤਾਈ ਸੌ। ਲਾਸਟ ਪੀਸ ਇਹ ਤੇ ਹੈਗਾ ਆ ਜਾਰਜਟ ਤੇ, ਇਹ ਵੀ ਸਾਡਾ ਰੀਸਟਾਕ ਹੋਇਆ ਆ। ਲਾਸਟ ਟਾਈਮ ਪੀਚ ਕਲਰ ਤੇ ਸੀਗਾ, ਹੁਣ ਇਹ ਪਿੰਕ ਕਲਰ ਤੇ ਆ, ਬੇਬੀ ਪਿੰਕ ਕਲਰ ਤੇ, ਠੀਕ ਹੈ। ਇਹਦੇ ਚ ਖਾਸ ਇਹ ਹੈ ਕਿ ਅਸੀਂ ਐਮਬ੍ਰੋਇਡਰੀ ਕਰਾਤੀ ਹੈ ਨਾਲ। ਆ ਦੇਖੋ, ਏਦਾਂ ਗਲੇ ਉੱਪਰ ਐਮਬ੍ਰੋਇਡਰੀ ਆਏਗੀ ਔਰ ਘੇਰੇ ਤੇ ਏਦਾਂ ਸਕਰੀਨ ਦਾ ਵਰਕ ਆਏਗਾ। ਆ ਦੇਖੋ, ਬਹੁਤ ਸੋਹਣਾ ਪੀਸ ਹੈ। ਆ ਦੇਖੋ ਜੀ, ਐਮਬ੍ਰੋਇਡਰੀ ਦੇ ਜਿਹੜੇ ਕਲਰਸ ਯੂਜ਼ ਹੋਏ ਹੋਏ ਨੇ, ਆ ਦੇਖੋ ਜੀ, ਉਹੀ ਵਾਲੇ ਕਲਰਸ ਨੂੰ ਅਸੀਂ ਇਹਦੇ 'ਚ ਸਕਰੀਨ ਦੇ ਵਿੱਚ ਯੂਜ਼ ਕਰਤਾ ਹੈ। ਆ ਦੇਖੋ, ਠੀਕ ਹੈ ਜੀ, ਬਹੁਤ ਪਿਆਰਾ ਪੀਸ ਹੈ। ਔਰ ਇਹਦੀਆਂ ਬਾਹਾਂ ਬਣੀਆਂ ਹੋਈਆਂ ਔਰ ਬੈਕ ਇਹਦੀ ਏਦਾਂ ਆਏਗੀ, ਬਿਲਕੁਲ ਪਲੇਨ। ਔਰ ਆ ਦੇਖੋ, ਲੇਕਿਨ ਘੇਰੇ ਦੇ ਉੱਪਰ ਏਦਾਂ ਸਕਰੀਨ ਆਏਗੀ। ਇਹ ਥੋੜਾ ਲਾਈਟ ਕੰਮ ਵਾਲਾ ਸੋਹਣਾ ਪੀਸ ਹੈ। ਮਤਲਬ ਕਈ ਵਾਰੀ ਬਹੁਤ ਜ਼ਿਆਦਾ ਹੌਚ ਪੌਚ ਕਰਕੇ ਦਾ ਐਮਬ੍ਰੋਇਡਰੀ ਵੀ ਕਰਵਾਤੀ, ਸਕਰੀਨ ਵੀ ਜ਼ਿਆਦਾ ਕਰਵਾ ਦਈਏ, ਤੇ ਫਿਰ ਉਹ ਜਿਹੜੀ ਐਮਬ੍ਰੋਇਡਰੀ ਕਰਾਈ ਹੈ ਨਾ, ਉਹ ਹਾਈਲਾਈਟ ਨਹੀਂ ਹੋਏਗੀ, ਠੀਕ ਹੈ। ਤੇ ਇਹਦੀਆਂ ਬਾਹਾਂ ਉੱਪਰ ਵੀ ਐਮਬ੍ਰੋਇਡਰੀ ਹੈ ਜੀ, ਉਹ ਵੀ ਦਿਖਾ ਦਿੰਨੇ ਆ ਤੁਹਾਨੂੰ। ਬੜੀ ਸੌਫਟ ਵਾਲੀ ਜਾਰਜਟ ਹੈ, ਠੀਕ ਹੈ। ਬਾਹਾਂ ਬੜੀਆਂ ਪਿਆਰੀਆਂ ਬਣੀਆਂ ਹੋਈਆਂ ਇਹਦੀਆਂ। ਆ ਦੇਖੋ, ਇਹ ਬਾਜੂ ਹੈ, ਸਕਰੀਨ ਪਲੱਸ ਐਮਬ੍ਰੋਇਡਰੀ, ਠੀਕ ਹੈ ਜੀ। ਤੇ ਇਹਦਾ ਦੁਪੱਟਾ ਵੀ ਦਿਖਾ ਦਿੰਨੇ ਆ ਤੁਹਾਨੂੰ। ਦੁਪੱਟੇ ਦੇ ਉੱਪਰ ਕੋਈ ਐਮਬ੍ਰੋਇਡਰੀ ਨਹੀਂ ਹੈ, ਪੂਰੇ ਦੁਪੱਟੇ ਦੇ ਉੱਪਰ ਸਕਰੀਨ ਹੈ। ਇਹੀ ਕਨਸੈਪਟ ਇਹਦਾ ਅੱਛਾ ਹੈ ਕਿ ਬੈਕ ਪਲੇਨ ਕਰਤੀ, ਮਤਲਬ ਬੈਕ ਤੇ ਬਹੁਤ ਜ਼ਿਆਦਾ ਵਰਕ ਨਹੀਂ ਕੀਤਾ, ਬਾਟਮ ਤੇ ਵੀ ਇਹਦੇ ਕੁਝ ਨਹੀਂ ਹੈਗਾ, ਠੀਕ ਹੈ ਜੀ। ਔਰ ਦੁਪੱਟੇ ਨੂੰ ਫਿਰ ਪੂਰਾ ਅਸੀਂ ਸਕਰੀਨ ਕਰਤਾ ਹੈ। ਇਹਦੇ ਨਾਲ ਕੀ ਹੋਏਗਾ ਕਿ ਹਰ ਡਿਜ਼ਾਈਨ ਉੱਠ ਕੇ ਆਏਗਾ। ਅਗਰ ਦੁਪੱਟਾ ਸਕਰੀਨ ਕਰਤਾ ਹੈ ਨਾ, ਤੇ ਫਿਰ ਬਾਟਮ ਜਿਹੜੀ ਹੈ ਉਹ, ਮਤਲਬ ਦੁਪੱਟਾ ਦੇਖੋ ਜਿੱਦਾਂ ਪੂਰਾ ਹੀ ਫੁੱਲ ਸਕਰੀਨ ਹੈ, ਹਨਾ। ਉਹੀ ਵਾਲੇ ਕਲਰ ਅਸੀਂ ਗਲੇ ਉੱਪਰ ਐਮਬ੍ਰੋਇਡਰੀ ਕਰਾਤੀ ਤੇ ਬਾਹਾਂ ਤੇ ਐਮਬ੍ਰੋਇਡਰੀ ਕਰਾਤੀ ਔਰ ਬੈਕ ਥੋੜੀ ਲਾਈਟ ਰੱਖ ਲਈ ਤੇ ਬਾਟਮ ਪਲੇਨ ਹੈ, ਠੀਕ ਹੈ। ਇਹ ਤੁਹਾਨੂੰ ਪੈਣਾ ਹੈ, ਜਿਹੜਾ ਐਮਬ੍ਰੋਇਡਰੀ ਵਾਲਾ ਪੀਸ ਹੈਗਾ, ਇਹ ਤੁਹਾਨੂੰ ਅਠਾਈ ਸੌ ਦਾ ਪੈਣਾ ਹੈ, ਸਕਰੀਨ ਪਲੱਸ ਐਮਬ੍ਰੋਇਡਰੀ। ਔਰ ਬਹੁਤ ਅੱਛੇ ਵਾਲਾ ਫੈਬਰਿਕ ਹੈ ਵੀ, ਸੈਮੀ ਜਾਰਜਟ ਹੈ, ਪਿਓਰ ਜਾਰਜਟ ਨਹੀਂ ਹੈ, ਠੀਕ ਹੈ ਜੀ।
ਇਹ ਤੁਹਾਨੂੰ ਪੈਣਾ ਜੀ ਅਠਾਈ ਸੌ ਦਾ, ਠੀਕ ਹੈ। ਹੁਣ ਆ ਜਾਈਏ ਅਸੀਂ ਹੁਣ ਆਪਣਾ ਲਾਸਟ ਜਿਹੜਾ ਪੀਸ ਦਿਖਾਉਣੇ ਹੁੰਨੇ ਆ ਤੁਹਾਨੂੰ ਧਮਾਕਾ ਆਫਰ ਵਾਲਾ। ਐਕਚੁਅਲੀ ਉਹ ਨਾ ਮੈਂ ਪਹਿਲਾਂ ਕੋਈ ਡਿਸਾਈਡ ਨਹੀਂ ਕਰਦੀ, ਇਹ ਜਦੋਂ ਆਪਾਂ ਸਟਾਰਟ ਕਰਦੇ ਆ ਨਾ ਵੀਡੀਓ ਤੇ ਬਸ ਮੈਂ ਉਦੋਂ ਹੀ ਸੋਚ ਲਿਆ, ਮਤਲਬ ਸੋਚ ਲੈਣੀ ਕਹਿੰਦੀ ਆ, ਉਦੋਂ ਹੀ ਹੁੰਦਾ ਕਿ ਚੱਲ ਹੁਣ ਸਟਾਰਟ ਕੀਤੀ ਹੈ ਵੀਡੀਓ ਤੇ ਹੁਣ ਦਿਖਾ ਦਈਏ। ਚਲੋ ਆਪਾਂ ਆਹ ਦਿਖਾ ਦਿੰਨੇ ਆ ਤੁਹਾਨੂੰ। ਆਹ ਦੇਖੋ, ਆਹ ਤੁਹਾਨੂੰ ਪਤਾ ਅੱਜ ਕੱਲ੍ਹ ਇਹੋ ਜਿਹੇ ਪ੍ਰਿੰਟਸ ਬਹੁਤ ਚੱਲਨੇ ਆ, ਠੀਕ ਹੈ ਜੀ। ਆਹ ਦੇਖੋ, ਇਹ ਆਏਗੀ ਇਹਦੀ bottom, this is shirt, pure cotton, ਕੋਈ ਮਿਕਸਿੰਗ ਨਹੀਂ ਹੈਗੀ। ਔਰ ਇਹ ਆਏਗਾ ਇਹਦਾ ਦੁਪੱਟਾ। ਤੁਹਾਨੂੰ ਮੈਂ ਦੁਪੱਟਾ ਇਹਦਾ ਖੋਲ ਕੇ ਦਿਖਾ ਦਿੰਨੀ ਆ, ਕਿਉਂਕਿ ਬਾਕੀ ਦੇਖੋ ਇਹਦਾ ਬਾਟਮ ਦਾ ਤੇ ਸ਼ਰਟ ਦਾ ਤੇ ਡਿਜ਼ਾਈਨ ਇਹੀ ਰਹਿਣਾ ਹੈ, ਠੀਕ ਹੈ। ਸੋ ਇਹਦਾ ਤੁਹਾਨੂੰ ਦੁਪੱਟਾ ਖੋਲ ਕੇ ਦਿਖਾ ਦਿੰਨੇ ਆ ਤੇ ਇਹ ਵਾਲਾ ਅਸੀਂ ਤੁਹਾਨੂੰ ਅੱਜ ਧਮਾਕਾ ਆਫਰ ਕਰਕੇ ਦੱਸ ਦਿੰਨੇ, ਗਿਆਰਾਂ ਗਿਆਰਾਂ ਸੌ ਦੇ ਪੀਸ ਨੇ ਅਦਰਵਾਈਜ਼, ਠੀਕ ਹੈ। ਆ ਦੇਖੋ ਇਹਦਾ ਦੁਪੱਟਾ ਦੇਖੋ, ਸ਼ਾਨਦਾਰ ਦੁਪੱਟਾ, ਬਹੁਤ ਪਿਆਰਾ ਪੀਸ, ਠੀਕ ਹੈ ਜੀ। ਇਹ ਅੱਜ ਤੁਹਾਨੂੰ ਪੈ ਜਾਏਗਾ ਜੀ ਨੌ ਸੌ ਦਾ, ਦੋ ਸੌ ਰੁਪਏ ਆਫ ਹੋ ਗਏ, ਇਸ ਤੋਂ ਥੱਲੇ ਨਹੀਂ ਜਾ ਸਕਦਾ ਕਿਉਂਕਿ ਪਿਓਰ ਕਾਟਨ ਹੈ, ਕੋਈ ਮਿਕਸਿੰਗ ਨਹੀਂ ਹੈਗੀ, ਅੱਛੇ ਵਾਲਾ ਦੁਪੱਟਾ ਹੈ। ਤੁਹਾਨੂੰ ਪਤਾ ਅੱਜ ਕੱਲ੍ਹ ਗਰਮੀਆਂ 'ਚ ਇਹੀ ਡਿਜ਼ਾਈਨ ਹੀ ਜ਼ਿਆਦਾ ਚੱਲਣੇ, ਇਹੀ ਕੱਪੜਾ ਚੱਲਣਾ। ਇਹ ਤੁਹਾਨੂੰ ਪਏਗਾ ਜੀ ਨੌ ਸੌ ਦਾ, ਠੀਕ ਹੈ ਜੀ। ਸੋ ਐਦਾਂ ਹੀ ਜੁੜੇ ਰਹੋ ਜੀ ਸਾਡੇ ਨਾਲ। ਤੇ ਹੁਣ ਜਿੱਦਾਂ ਦੱਸਿਆ ਕਿ ਸਾਡਾ ਜਿਹੜਾ ਵੈਂਸਡੇ ਬੁੱਧਵਾਰ ਦਾ ਦਿਨ ਹੋਇਆ ਕਰੇਗਾ, ਉਹਨੂੰ ਅਸੀਂ ਆਫਰ ਡੇ, ਸੇਲ ਡੇ ਕਰ ਦਿਆ ਕਰਾਂਗੇ ਕਿ ਕਈ ਕਈ ਪੀਸਿਸ ਜਿਹੜੇ ਹੁੰਦੇ ਨੇ ਪਏ ਹੁੰਦੇ ਨੇ ਜਾਂ ਕਿੱਦਾਂ ਅਸੀਂ ਸਪੈਸ਼ਲੀ ਪੀਸਿਸ ਲਿਆਵਾਂਗੇ ਤੁਹਾਡੇ ਵਾਸਤੇ ਜਿਨ੍ਹਾਂ ਨਾਲ ਅਸੀਂ ਸੇਲ ਲਗਾ ਸਕੀਏ ਤੁਹਾਡੇ ਨਾਲ, ਠੀਕ ਹੈ ਜੀ। ਇੱਦਾਂ ਹੀ ਸਾਡੇ ਨਾਲ ਜੁੜੇ ਰਹੋ, ਸ਼ਾਪਿੰਗ ਕਰਦੇ ਰਹੋ ਜੀ ਇੱਦਾਂ ਹੀ ਬਸ, ਤੇ ਚੰਗੇ ਚੰਗੇ ਸੂਟ ਸਾਡੇ ਕੋਲ ਲੈਂਦੇ ਰਹੋ ਤੇ ਆਪਣੇ ਰਿਵਿਊ ਪਲੀਜ਼ ਦਿਆ ਕਰੋ, ਸਾਡੇ ਲਈ ਬਹੁਤ ਜ਼ਿਆਦਾ ਬੂਸਟਰ ਟਾਈਪ ਹੁੰਦੇ ਨੇ, ਐਵਰੀ ਟਾਈਮ ਮੈਂ ਬੋਲਦੀ ਹਾਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ ਤੇ ਬੈਲ ਆਈਕਨ ਨੂੰ ਪਲੀਜ਼ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਸਾਡੀਆਂ ਆਫਰਸ ਤੇ ਸ਼ਾਰਟਸ ਵੀ ਤੁਹਾਨੂੰ ਜਿਹੜੇ ਸਾਡੇ ਨੋਟੀਫਿਕੇਸ਼ਨਸ 'ਚ ਆਉਂਦੇ ਰਹਿਣ, ਠੀਕ ਹੈ ਜੀ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨੀ ਵਾਰੀ ਧੋ ਵੀ ਪਾ ਲਿਆ ਹੋਇਆ, ਐਦਾਂ ਦਾ ਐਦਾਂ ਹੀ ਹੈ ਜੀ, ਇਹਨੂੰ ਕੁਝ ਨਹੀਂ ਹੋਇਆ, ਨਾ ਇਹਦੇ ਕੰਮ ਨੂੰ ਕੁਝ ਹੋਇਆ। ਬਸ ਇਹ ਹੈ ਕਿ ਤੁਹਾਨੂੰ ਥੋੜਾ ਜਿਹਾ ਕੱਪੜੇ ਦਾ ਧਿਆਨ ਰੱਖਣਾ ਪੈਂਦਾ ਹੈ ਤੇ ਫਿਰ ਫੈਬਰਿਕ ਨੂੰ ਕੁਝ ਨਹੀਂ। ਬਲੌਕ ਕੀਤਾ ਹੋਇਆ ਹੈ, ਪਲੱਸ ਸਕਰੀਨ ਹੈ, ਦੇਖੋ ਵੈਰੀ ਬਿਊਟੀਫੁਲ। ਇਹਦੇ ਜਿਹੜੇ ਕਲਰਸ ਯੂਜ਼ ਹੋਏ ਹੋਏ ਨੇ, ਆ ਦੇਖੋ ਜੀ, ਉਹੀ ਵਾਲੇ ਕਲਰਸ ਨੂੰ ਅਸੀਂ, ਤੁਹਾਨੂੰ ਪਤਾ ਅੱਜ ਕੱਲ੍ਹ ਇਹੋ ਜਿਹੇ ਪ੍ਰਿੰਟਸ ਬਹੁਤ ਚੱਲਣੇ ਆ, ਠੀਕ ਹੈ ਜੀ। ਆ ਦੇਖੋ, ਇਹ ਆਏਗੀ ਇਹਦੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ ਤੇ ਬੈਲ ਆਈਕਨ ਨੂੰ ਪਲੀਜ਼ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਸਾਡੀਆਂ ਆਫਰਸ ਤੇ ਸ਼ਾਰਟਸ ਵੀ ਤੁਹਾਨੂੰ ਜਿਹੜੇ ਸਾਡੇ ਨੋਟੀਫਿਕੇਸ਼ਨਸ 'ਚ ਆਉਂਦੇ ਰਹਿਣ, ਠੀਕ ਹੈ।